ਹੋ ਬੱਸ ਕਰ ਸਾਲੀਏ ਨੀ ਮਾਰ ਲੈ ਬਰੇਕਾਂ, ਬਈ ਇੰਨੇ ਤਾਂ ਕਾਹਨੂੰ ਕਦੇ ਦਿੰਦੀ ਆ ਨੀ ਡੇਕਾਂ। ਹੋ ਬੱਸ ਕਰ ਸਾਲੀਏ ਨੀ ਮਾਰ ਲੈ ਬਰੇਕਾਂ, ਬਈ ਇੰਨੇ ਤਾਂ ਕਾਹਨੂੰ ਕਦੇ ਦਿੰਦੀ ਆ ਨੀ ਡੇਕਾਂ। ਹਰ ਸਾਲ ਲੋਹੜੀ ਬਿਨਾਂ ਲੰਘਦਾ ਨੀ ਸੁੱਕਾ, ਦੇਸੀ ਖੰਡ ਚ ਘਿਓ ਦੀ ਕੌਲੀ ਡੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ।
ਕਰੀਦੀ ਨੀ ਕਿਸੇ ਘਰ ਦਖਲ ਅੰਦਾਜ਼ੀ, ਉੱਥੇ ਰਹਿਣਾ ਪੈਂਦਾ ਜਿੱਥੇ ਰੱਖੇ ਰੱਬ ਰਾਜੀ। ਕਰੀਦੀ ਨੀ ਕਿਸੇ ਘਰ ਦਖਲ ਅੰਦਾਜ਼ੀ, ਉੱਥੇ ਰਹਿਣਾ ਪੈਂਦਾ ਜਿੱਥੇ ਰੱਖੇ ਰੱਬ ਰਾਜੀ। ਤੇਰੇ ਢਿੱਡ ਵਿੱਚ ਕਾਹਨੂੰ ਪੀੜ ਉੱਠੀ ਜਾਵੇ, ਤੇਰੇ ਢਿੱਡ ਵਿੱਚ ਕਾਹਨੂੰ ਪੀੜ ਉੱਠੀ ਜਾਵੇ, ਅਸੀਂ ਮੁੰਡਿਆਂ ਦੇ ਪਿੱਛੇ ਇੱਕ ਭਾਲਦੇ ਕੁੜੀ। ਪਰਾਂ ਮਰ ਵੇ ਜੀਜਿਆ।
ਹਾਏ ਹਾਏ।
ਤੇਰੀ ਨਜ਼ਰ ਬੁਰੀ, ਪਰਾਂ ਮਰ ਵੇ ਜੀਜਿਆ, ਤੇਰੀ ਨਜ਼ਰ ਬੁਰੀ।
ਹੋ ਮੈਂ ਤਾਂ ਸੋਚਿਆ ਜੌੜੇ ਕਾਕੇ ਹੋਣੇ ਇਸ ਵਾਰ ਨੀ, ਹੋ ਮੈਂ ਤਾਂ ਸੋਚਿਆ ਜੌੜੇ ਕਾਕੇ ਹੋਣੇ ਇਸ ਵਾਰ ਨੀ, ਖੌਰੇ ਕੋਈ ਮੁਰੱਬਾ ਤੈਨੂੰ ਦੇਵੇ ਸਰਕਾਰ ਨੀ। ਹੋ ਜਾਪੇ ਦੇ ਬਹਾਨੇ ਘਰੋਂ ਮੁੱਕੇ ਨਾ ਪੰਜੀਰੀ, ਜਾਪੇ ਦੇ ਬਹਾਨੇ ਘਰੋਂ ਮੁੱਕੇ ਨਾ ਪੰਜੀਰੀ, ਕਿੰਨੇ ਜੰਮ ਕੇ ਜਵਾਕ ਮੈਥ ਭੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ।
ਪੁੱਤਰਾਂ ਦੀ ਦਾਤ ਦੇ ਕੇ ਖੁਸ਼ ਕੀਤਾ ਦਾਤੇ ਨੇ, ਰੱਬ ਕਰੇ ਭਲਾ ਮੈਨੂੰ ਦੱਸ ਕਾਹਦੇ ਘਾਟੇ ਨੇ। ਪੁੱਤਰਾਂ ਦੀ ਦਾਤ ਦੇ ਕੇ ਖੁਸ਼ ਕੀਤਾ ਦਾਤੇ ਨੇ, ਰੱਬ ਕਰੇ ਭਲਾ ਮੈਨੂੰ ਦੱਸ ਕਾਹਦੇ ਘਾਟੇ ਨੇ। ਧੀਆਂ ਤੋਂ ਬਗੈਰ ਪੁੰਨ ਦਾਨ ਨਹੀਂ ਹੁੰਦਾ, ਧੀਆਂ ਤੋਂ ਬਗੈਰ ਪੁੰਨ ਦਾਨ ਨਹੀਂ ਹੁੰਦਾ, ਟੀਮ ਵੀਰਾਂ ਦੀ ਜੇ ਰੱਖੜੀ ਤੇ ਭੈਣ ਤੋਂ ਥੁੜੀ। ਪਰਾਂ ਮਰ ਵੇ ਜੀਜਿਆ, ਤੇਰੀ ਨਜ਼ਰ ਬੁਰੀ, ਪਰਾਂ ਮਰ ਵੇ ਜੀਜਿਆ, ਤੇਰੀ ਨਜ਼ਰ ਬੁਰੀ।
ਹੋ ਮਿਲਿਆ ਹੈ ਮਸਾਂ ਚਮਕੀਲੇ ਨੂੰ ਇਹ ਟਾਈਮ ਨੀ, ਬਈ ਦੱਸ ਕੀ ਹਰਜ ਆਪਾਂ ਕੱਢ ਲਈਏ ਵਹਿਮ ਨੀ। ਹੋ ਮਿਲਿਆ ਹੈ ਮਸਾਂ ਚਮਕੀਲੇ ਨੂੰ ਇਹ ਟਾਈਮ ਨੀ, ਦੱਸ ਕੀ ਹਰਜ ਆਪਾਂ ਕੱਢ ਲਈਏ ਵਹਿਮ ਨੀ। ਹੋ ਗੁੱਲੀ ਡੰਡਾ ਖੇਡ ਕੇ ਮੈਂ ਖੇਡਣੀ ਸਿਖਾਊਂ, ਹੋ ਗੁੱਲੀ ਡੰਡਾ ਖੇਡ ਕੇ ਮੈਂ ਖੇਡਣੀ ਸਿਖਾਊਂ, ਜਾਊਂ ਦੱਸ ਕੇ ਮੈਦਾਨ ਕਿਵੇਂ ਗੁੱਲੀ ਪੈਂਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ।
ਸਮਝ ਗਈ ਮੈਂ ਜਿਹੜੀ ਗੱਲ ਜੀਜਾ ਕਹਿੰਦਾ ਵੇ, ਗਾਲਾਂ ਸੁਣੇ ਤੋਂ ਬਗੈਰ ਤੂੰ ਵੀ ਟਿਕ ਕੇ ਨਾ ਬਹਿੰਦਾ ਵੇ। ਸਮਝ ਗਈ ਮੈਂ ਜਿਹੜੀ ਗੱਲ ਜੀਜਾ ਕਹਿੰਦਾ ਵੇ, ਸੁਣੇ ਤੋਂ ਬਗੈਰ ਤੂੰ ਵੀ ਟਿਕ ਕੇ ਨਾ ਬਹਿੰਦਾ ਵੇ। ਗੂੰਗੇ ਦੀ ਰਮਜ਼ਾਨ ਮਾਂ ਦੀ ਜਾਣੇ, ਗੂੰਗੇ ਦੀ ਰਮਜ਼ਾਨ ਮਾਂ ਦੀ ਜਾਣੇ, ਚਹਿਲ ਜਾਣੇ ਜਿਹੜੀ ਗੱਲੀਂ ਗੱਲੀਂ ਮਾਰੇ ਤੂੰ ਛੁਰੀ। ਪਰਾਂ ਮਰ।